ਰਮਦਾਸ ਦੀ ਧਰਤੀ ਤੇ ਪਹੁੰਚ ਗਏ ਆ। ਹਾਂਜੀ ਬਾਬਾ ਜੀ, ਮੈਂ ਨਾ
ਬਣਾਉਣ ਡੇ ਵੀਡੀਓ ਆਪਾਂ।
ਕਲਗੀਧਰ ਮਹਾਰਾਜ ਕਿਰਪਾ ਰੱਖਣ ਬਾਬਾ ਜੀ। ਬੜਾ ਪਹਿਰਾ ਔਖਾ। ਰਮਦਾਸ ਪਹੁੰਚ ਗਏ ਆਪਾਂ, ਜਿੱਦਾਂ ਵੀ ਡਿੱਗਦੇ ਟੰਗਾਉਂਦੇ ਮਹਾਰਾਜ ਨੇ ਬੁਲਾਉਣਾ ਹੀ ਬੁਲਾ ਲਿਆ ਵਾ। ਅਸੀਂ ਆ ਗਏ, ਮਗਰ ਚੈੱਕ ਕਰ ਪਾਣੀ, ਚੈੱਕ ਕਰ,
ਉੱਥੇ ਬੈਠਾ ਦੁਕਾਨ ਤੇ, ਦੁਕਾਨ ਤੇ ਬੈਠਾ।
ਇੰਨਾ ਜਲ ਥਲ, ਇੰਨਾ ਜਲ ਥਲ।
ਇੱਧਰ ਗਿਆ ਹੁਣ ਘਰ ਗਿਆ।
Waheguru waheguru.
ਹੈ ਵੀ ਭੈਣ ਕੌਣ ਗਿਆ ਨਾਲ?
ਬਾਬਾ ਜੀ, ਉਹ ਕਾਹਦੀਆਂ ਹੋਣਗੀਆਂ ਬੋਰੀਆਂ? ਵੇਖ ਚੋਕਰ ਜਾ ਕਰਿਆ ਸਾਹਮਣੇ।
ਨਹੀਂ ਨਹੀਂ, ਇਹ ਬਾਬਾ ਜੀ ਦਾਣੇ ਦੂਣੇ ਜਿਹੜੇ ਲੱਲੂ ਲੁੱਲੂ ਖਰੀਦਦੇ ਨਹੀਂ ਆ।
ਠੀਕ ਆ, ਠੀਕ ਆ। ਆ ਰਮਦਾਸ ਇਹ ਵੇਖ ਲੋ, ਗੱਡੀਆਂ ਡੁੱਬੀਆਂ ਪਈਆਂ ਬਾਬਾ ਜੀ। ਵੇਖੋ ਗੱਡੀਆਂ, ਗੱਡੀ ਫੜਨੀ ਕਿਹਨੇ ਲਾਏ ਵੀਰ?
ਨਹੀਂ
ਬਾਬਾ
ਜਾਵੇ ਕਰਦੀ। ਆ ਜਾ ਆ ਜਾ ਆ ਜਾ।
ਵੇ ਬਾਬਾ, ਗੱਡੀਆਂ ਡੁੱਬੀਆਂ ਪਈਆਂ। Waheguru waheguru. ਓ ਤੇਰੀ ਆ ਬੜੀ ਬੜੀ ਬਹਾਦਰੀ ਆ, ਮੋਟਰਸਾਈਕਲ ਲਈ ਫਿਰਨ ਡਿਆ ਵੀਰ।
ਬੰਦ ਕਰਕੇ ਬਹਿ ਗਿਆ।
ਸਾਡਾ ਦੋ ਵਾਰੀ ਬੰਦ ਹੋਇਆ ਮੋਟਰਸਾਈਕਲ। ਲਓ ਜੀ, ਆ ਸੰਗਤ ਜੀ, ਰਮਦਾਸ ਆ ਗਏ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੇ। ਚੈੱਕ ਕਰੋ ਬਣ ਕੀ ਰਿਹਾ, ਬਣ ਕੀ ਰਿਹਾ ਵਾ। ਜਥੇਬੰਦੀ ਬਾਬਾ ਦੀਪ ਸਿੰਘ ਸੇਵਾਦਲ, ਚਲੋ ਇਹ ਵੀ ਪਹੁੰਚੇ। ਨੈਟ ਤੇ ਵੀਡੀਓ ਵੀਡੀਓ ਬਹੁਤ ਪਾਉਂਦੇ ਆ, ਚੰਗੀ ਗੱਲ ਹੈ, ਸੇਵਾ ਕਰਨ ਦੇ ਹੜ੍ਹ ਪੀੜਤਾਂ ਦੀ। ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ।
ਨਹੀਂ ਨਹੀਂ
ਸਭ ਕੁਝ ਜਲ ਥਲ ਨਹੀਂ, ਇਧਰ ਬਚਾ ਨਹੀਂ ਪਾਸ਼ੋ।
ਬਾਬਾ ਜੀ, ਪਾਣੀ ਉੱਤਰ ਗਿਆ ਜੇ।
ਨਹੀਂ ਬਾਬਾ ਜੀ, ਪਾਣੀ ਉੱਤਰ ਗਿਆ ਵਿੱਚ ਇੱਕ ਵਾਰੀ। ਪਾਣੀ ਇੱਕ ਵਾਰੀ ਰਲ ਕੇ ਤੇ ਫੇਰ ਥੱਲੇ ਗਿਆ।
ਗੁਰਦੁਆਰਾ ਕ੍ਰਿਸ਼ਨ ਕੰਵਰ ਸਾਹਿਬ ਬਾਬਾ ਬੁੱਢਾ ਸਾਹਿਬ ਦੇ ਵੰਸ਼ 'ਚ ਹੋਏ ਆ ਰਮਦਾਸ ਦੀ ਧਰਤੀ ਤੇ।
ਬੇੜੀਆਂ।
ਹਾਂ ਹੀ ਹੋਰ ਲੈ ਆਈ ਬੇੜੀਆਂ।
ਲਈ ਉਹ ਤਰਲੇ ਹੋ ਗਏ ਇਹਨੂੰ ਲਿਆਇਓ ਬਾਬਾ
ਤੇ ਬੇੜੀਆਂ ਬੂੜੀਆਂ, ਐਨ ਡੀ ਆਰ ਐਫ ਹੋਰ ਨਿੱਕ ਸੁੱਕ ਬਹੁਤ ਲੱਗਾ ਵਾ।
ਬੇੜੀਆਂ ਮੈਂ ਲਈ ਆਇਓ ਕਿਹਨੂੰ ਲਿਆਇਓ ਬਾਬਾ ਉਧਰੋਂ ਬਾਬਾ ਸਤਨਾਮ ਸਿੰਘ ਨਹੀਂ ਆ।
ਮਹਾਂਪੁਰਸ਼ ਸੇਵਾ ਦੇ ਲੱਗੇ ਆ ਰਮਦਾਸ ਦੀ ਧਰਤੀ ਤੇ। ਆਖੀਏ ਮਖੌਲ ਨਾ ਮਖੌਲ, ਬੁਰਾ ਹਾਲ ਜੇ, ਬਹੁਤਾ ਹੀ ਬੁਰਾ ਹਾਲ ਆ ਤੇ ਆ ਵੇਖ ਹੀ ਲਿਆ ਤੁਸੀਂ। Waheguru waheguru waheguru. ਖਾਲਸਾ ਪੰਥ ਆਇਆ ਆਪਣੇ ਪਿੱਕੇ ਦੇ ਵੀ ਮਹਾਰਾਜ ਦੇ ਦਰਸ਼ਨ ਮੇਲਾ ਕਰਨਾ।
ਤੀਏ ਤੀਏ ਨੂੰ ਤਿੰਨ ਦੋ ਜ਼ੀਰੋਆਂ ਲੱਗੀਆਂ।
ਉਦਾਂ ਬੰਦੇ ਕੋ ਆਇਆ ਜਾਂਦਾ ਵਾ।
ਮੈਂ ਜੀ ਕਰਦਾ ਕਿ ਪਾਣੀ ਚ ਲੰਘਣ ਨੂੰ ਕਿਸੇ ਦਾ।
ਵੇ ਬਾਬਾ ਵੇ, ਓਏ waheguru waheguru. ਇੱਥੇ ਅਸੀਂ ਜੋੜ ਮੇਲਾ ਮਨਾਉਣਾ ਸੀ,
ਚਲੋ ਸੱਤ ਵਜਣੇ ਜੋ ਉਹਦਾ
ਕੋਈ ਨਹੀਂ ਮਨਾ ਲਾਂਗੇ, ਉਂਝ ਕੋ ਲੱਥ ਜਾਣਾ। ਆ ਛਕ ਲਓ ਜਲ ਪਾਣੀ ਕੋਈ ਛਕਣਾ ਜੇ ਰਮਦਾਸ ਦੀ ਧਰਤੀ ਤੇ।
ਜੋ ਉਹਦਾ ਖਾਲਸਾ ਜੀ।
ਸਾਨੂੰ ਤੇ ਪਤਾ ਨਹੀਂ ਸਾਡੇ ਰਮਦਾਸ ਚ ਵੀ ਇਦਾਂ
ਆ ਲੈਟ ਤੋਂ ਥੋੜਾ ਜਿਹਾ ਹਟਣਾ, ਲੈਟ ਤੋਂ ਇੱਥੇ ਬਾਬਾ ਪਰੇ ਨੂੰ ਪਰੇ ਨੂੰ ਆਪਣੇ ਨੂੰ
ਰਮ ਰਮਦਾਸ ਵੀ ਇਦਾਂ ਬੇੜੀਆਂ ਤੈਰਨਗੀਆਂ।
ਜਾਣ ਤੋਂ ਜਾਣ ਤੋਂ ਜਾਣ ਤੋਂ ਜਾਣ ਤੋਂ ਕਿਤੇ ਕਲੱਚ ਨਹੀਂ ਦੱਬਣਾ ਦਾ, ਜਾਣ ਤੇ ਲੰਘ ਗਿਆ ਗੇ।
waheguru ਬਾਬਾ ਜੀ ਲਿਫਟ ਤਾਂ ਚੁੱਕੋ, ਲਿਫਟ ਥੋੜੀ ਜਿਹੀ ਲਿਫਟ। ਇੱਧਰ dera baba nanak ਆ, ਇੱਧਰ ਹੈਗਾ ਜੇ Thoba Gagomahal, ਤੇ ਉਹ ਲੈ ਬੰਦੇ ਡੁੱਬਣ ਡੇ ਬਾਬਾ ਅੱਗੇ।
ਇਹ ਪੱਕੀ ਨੇ ਪਾਣੀ ਮਾਰਨਾ ਹੀ ਮਾਰਨਾ, ਇਹਨੇ ਕਰਾਉਣਾ ਹੀ ਕਰਾਉਣਾ।
waheguru waheguru. ਬਾਬਾ ਜੀ ਰੇਸ ਦੇ ਕੇ ਰੱਖੋ ਰੇਸ।
ਆਏ ਇਹ ਥੱਲੇ ਲੜਨੇ ਲੜਨ ਨਾਲ
ਬੱਲੇ ਬੱਲੇ, ਇੱਥੇ ਬੁੱਢੇ ਦਲ ਨੇ ਪੜਾ ਲਾਉਣਾ ਸੀ, ਪਰ ਚੱਲ ਕੋਈ ਨਹੀਂ, ਹੁਣ ਪਰਮੇਸ਼ਰ ਗਿਆਲਾ ਆਪ ਆਇਆ ਵਾ। ਅਰੇ ਆਪ ਤਾਂ ਡੂਬੇ ਹੋਏ ਹੋ, ਡੂਬੇ ਹੋਏ ਹੋ।
ਜਿਆਦਾ ਵੱਡਾ ਪਾ ਕੇ ਟੀਮ ਲਾਉਣੀ
ਉਹ ਬੇੜੀ ਉਹਨਾਂ ਇੱਧਰ ਭਾਲੀ ਫੇਰ, ਹੁਣ ਬੰਦੇ ਧੂਈ ਆਉਂਦੇ ਈ।
ਉਹਦਾ ਫੋਰ ਬਾਈ ਫੋਰ ਲੱਗਾ ਨਾ ਹੁਣ।
ਆ ਗਾਲ ਜਕਾਰੇ ਜਾਵੇ, ਨਿਹਾਲੋ ਜਾਵੇ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੱਜ ਕੇ ਜਕਾਰੇ ਜਾਵੇ, ਨਿਹਾਲੋ ਜਾਵੇ, ਪੰਥ ਸਿੰਘ ਸਾਹਿਬ ਬਾਬਾ ਸੁਰਜੀਤ ਸਿੰਘ ਸਾਹਿਬ ਨੂੰ ਭਾਵੇ। ਸਤਿ ਸ੍ਰੀ ਅਕਾਲ। ਜਕਾਰੇ ਜਾਵੇ, ਨਿਹਾਲੋ ਜਾਵੇ, ਬ੍ਰਹਮ ਗਿਆਨੀ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਨੂੰ ਭਾਵੇ। ਅਕਾਲ। ਗੱਜ ਕੇ ਜਕਾਰੇ ਜਾਵੇ, ਨਿਹਾਲੋ ਜਾਵੇ, ਗੁਰੂ ਕੀਆਂ ਲਾਡਲੀਆਂ ਫੌਜਾਂ ਨੂੰ ਭਾਵੇ। ਆ ਰਮਦਾਸ ਦੀ ਧਰਤ ਆ ਬਾਬਾ ਜੀ, ਰਮਦਾਸ ਦੀ ਧਰਤ ਆ।
ਬਾਬਾ ਦੀਪ ਸਿੰਘ ਜੀ ਦੇ ਮਨ ਭਾਵੇ।
ਸਤਿ ਸ੍ਰੀ ਅਕਾਲ।
ਵੇਖੋ ਵੇਖੋ ਆ ਬਾਬਾ ਸੁੱਖਾ ਸਿੰਘ ਦੇ ਪੜਾਅ ਜਿੱਥੇ ਲੱਗਦੇ ਆ, ਵੇਖੋ ਜਾਲ, ਵੇਖੋ ਜਾਲ ਆ ਬਾਬੇ ਜਾਵੇ ਸੋ ਫਤਿਹ ਪਾਵੇ।
waheguru. ਆ ਬਾਬੇ ਸੁੱਖੇ ਸਿੰਘ ਦਾ ਪੜਾਅ ਵੀ ਜਲ ਥਲ ਹੋ ਗਿਆ ਜੇ। ਸਤਿ ਸ੍ਰੀ। ਹੁਣ ਅੱਗੇ ਰਮਦਾਸ ਗੁਰੂ ਘਰੇ ਪਹੁੰਚ ਕੇ ਦਰਸ਼ਨ ਕਰਾਉਣੇ ਤੁਹਾਨੂੰ।
ਘਟਿਆ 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 ਸਵੇਰ ਨਾਲ।
ਜੁੜੇ ਰਹੋ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।